ਮੈਂ ਇੱਕ ਔਰਤ ਹਾਂ, ਪਰ ਮੈਨੂੰ ਕਿਸੇ ਸਹਾਰੇ ਦੀ ਜ਼ਰੂਰਤ ਨਹੀਂ। ਮੇਰੇ ਹੱਥਾਂ 'ਚ ਇੰਨੀ ਕੁ ਜਾਨ ਹੈ ਕਿ ਮੈਂ ਮਿਹਨਤ ਕਰਕੇ ਧਰਤੀ 'ਚੋਂ ਸੋਨਾ ਉਗਾ ਸਕਦੀ ਹਾਂ।
ਉਹਦੇ ਵੀ ਮੈਂ ਤੇ ਮੇਰਾ ਫਾਦਰ ਤੇ ਮੇਰੀ ਛੋਟੀ ਸਿਸਟਰ ਸੀ, ਤੇ ਫਾਦਰ ਸਾਹਿਬ ਕੋਲ ਨਹੀਂ ਇੰਨਾ ਕੰਮ ਹੁੰਦਾ, ਤੇ ਫਿਰ ਮੈਂ ਸੋਚਿਆ ਕਿ ਮਜ਼ਦੂਰ ਲੈ ਕੇ ਆਉਣਾ ਨਹੀਂ ਗੱਲ ਬਣਦੀ। ਬਾਅਦ ਦੇ ਵਿੱਚ ਫਿਰ ਮੈਂ ਹਾਂ ਵੀ ਖੁਦ ਖੇਤੀ ਕਰਕੇ ਵਿਖਾਣੀ ਆ। ਨਹੀਂ ਮਿਲਿਆ, ਉਹ ਮਜ਼ਾਕ ਉਡਾਉਂਦੇ ਸੀ ਕਿ ਇਹਦੇ ਕੋਲ ਹੋਣਾ ਨਹੀਂ ਆ। ਬੜੇ ਮੈਨੂੰ ਜਿਵੇਂ ਕਿ ਇਹੀ ਪੈਲੀ ਦੇ ਵਿੱਚ ਮੈਂ ਕਿਸੇ ਵੇਲੇ ਇੱਥੇ ਮਟਰਾਂ ਵਾਸਤੇ ਪੈਲੀ ਵਾਹੁੰਦੀ ਸੀ ਤੇ ਮੇਰੇ ਘਰ ਮੈਨੂੰ ਪੰਜ ਸੱਤ ਗੱਡੀਆਂ ਅਰੈਸਟ ਪਾ ਕੇ ਲੈ ਕੇ ਗਈਆਂ ਸੀ, ਤੇ ਨਜਾਇਜ਼ ਥਾਣੇ 'ਚ ਬਹਾਤਾ ਤੇ ਫਿਰ ਮੈਨੂੰ ਛੱਡਤਾ। ਤੇ ਮੈਂ ਤੇ ਮੇਰੀ ਭੈਣ ਹਾਂ, ਦੋਵਾਂ ਨੂੰ ਬਹਾ ਕੇ ਮਤਲਬ ਪਰੇਸ਼ਾਨੀਆਂ ਪੂਰੀਆਂ ਦਿੱਤੀਆਂ ਕਿ ਇਹਨੂੰ ਕੰਮ ਨਹੀਂ ਕਰਨ ਦੇਣਾ, ਪਰ ਮੈਂ ਹਿੰਮਤ ਨਹੀਂ ਹਾਰੀ।
ਮਤਲਬ
ਹੌਲੀ ਹੌਲੀ ਬੜਾ ਮਨ ਨੂੰ ਖੁਸ਼ ਖੁਸ਼ੀ ਮਿਲੀ। ਮੇਰੇ ਫਾਦਰ ਸਾਹਿਬ ਨੇ ਲਾਗੇ ਬੈਠੇ ਰਹਿਣਾ ਆਣ ਕੇ, ਮੈਂ ਟਰੈਕਟਰ ਚਲਾਉਣਾ, ਉਹਨਾਂ ਨੇ ਬੜਾ ਖੁਸ਼ ਹੋਣਾ। ਜੇ ਮੈਂ ਰਾਤ ਪੈਲੀਆਂ ਵਾਹੁਣੀਆਂ, ਉਹਨਾਂ ਨੇ ਤਾਂ ਵੀ ਰਾਤ ਮੇਰੇ ਪੈਲੀ ਦੇ ਸਿਰਹਾਣੇ ਬੈਠੇ ਰਹਿਣਾ। ਆਪਣਾ ਸਾਰਾ ਕਾਰੋਬਾਰ ਆਪਣੀ ਖੇਤੀ ਤੋਂ ਲੈ ਕੇ ਡੰਗਰਾਂ ਦਾ ਕੰਮ, ਡੇਅਰੀ ਦਾ, ਜੋ ਵੀ ਘਰ ਦਾ ਕੰਮ, ਘਰੇਲੂ ਮੰਡੀਕਰਨ ਤੱਕ ਵੀ ਮੈਂ ਖੁਦ ਆਪ ਕੀਤਾ ਨਾਲ,
ਮਤਲਬ ਖੇਤੀ ਦਾ ਸਾਰਾ ਕੰਮ,
ਸਾਰਾ ਖੇਤੀ ਦਾ ਕੰਮ। ਮੰਮੀ ਨੇ ਇਹੋ ਜਿਹੇ ਦਿਨ ਹੁੰਦੇ ਸੀ ਕਿ ਮੇਰੇ ਫਾਦਰ ਸਾਹਿਬ ਦਾ ਐਕਸੀਡੈਂਟ ਹੋਇਆ, ਮੈਂ ਦੀਵਾ ਲੈ ਕੇ ਮੇਰੀ ਮੰਮੀ ਨੇ ਮੇਰੇ ਲਾਗੇ ਖੜੀ ਹੋਣਾ ਤੇ ਮੈਂ ਰਾਤ ਨੱਕੇ ਬੰਨਣੇ। ਮੈਨੂੰ ਬਚਪਨ ਤੋਂ ਸ਼ੌਂਕ ਹੈਗਾ ਸੀ। ਮੇਰੀ ਮੰਮੀ ਨੇ ਬੜਾ ਸਾਥ ਦਿੱਤਾ ਮੇਰਾ ਅੱਗੇ ਵਧਣ ਦੇ ਵਿੱਚ। ਉਹਨੇ ਮੁੰਡਿਆਂ ਵਾਂਗੂ ਖਵਾਇਆ, ਖਵਾਇਆ ਜਵਾਈਆਂ ਵਾਂਗੂ ਤੇ ਕਸਾਇਆ ਕਸਾਈਆਂ ਵਾਂਗੂ ਉਹਨੇ।
ਜੀਵਨ ਸਾਥੀ ਲੱਭਾਂ ਤੇ ਆਪਦਾ ਆਪਦੀ ਗ੍ਰਹਿਸਥੀ ਵਸਾਵਾਂ।
ਨਾ ਮੈਂ ਨਾ ਮੈਂ ਨਹੀਂ ਸੋਚਿਆ
ਨਹੀਂ, ਕਾਰਨ
ਕਾਰਨ ਵੈਸੇ ਕਿ ਮੈਨੂੰ ਮਤਲਬ ਮਾਂ ਪਿਓ ਦੇ ਮਜਬੂਰੀਆਂ ਇਹੋ ਜਿਹੀਆਂ, ਜ਼ਿੰਮੇਵਾਰੀਆਂ ਇਹੋ ਜਿਹੀਆਂ ਪੈ ਗਈਆਂ ਸੀ, ਮੌਕਾ ਹੀ ਨਹੀਂ ਮਿਲਿਆ।
ਮਜਬੂਰੀਆਂ ਹੀ ਇਹੋ ਜਿਹੀਆਂ, ਜ਼ਿੰਮੇਵਾਰੀਆਂ ਇਹੋ ਜਿਹੀਆਂ ਪੈ ਗਈਆਂ, ਮੌਕਾ ਹੀ ਨਹੀਂ ਮਿਲਿਆ।
ਮੈਂ ਨਹੀਂ, ਹੁਣ ਮੈਂ ਆਪਣੇ ਮਾਂ ਪਿਓ ਦਾ ਸਾਥ ਦੇਣਾ।
ਮੈਂ ਇੱਕ ਔਰਤ ਹਾਂ, ਪਰ ਮੈਨੂੰ ਕਿਸੇ ਸਹਾਰੇ ਦੀ ਜ਼ਰੂਰਤ ਨਹੀਂ। ਮੇਰੇ ਹੱਥਾਂ 'ਚ ਇੰਨੀ ਕੁ ਜਾਨ ਹੈ ਕਿ ਮੈਂ ਮਿਹਨਤ ਕਰਕੇ ਧਰਤੀ 'ਚੋਂ ਸੋਨਾ ਉਗਾ ਸਕਦੀ ਹਾਂ। ਜੀ ਹਾਂ, ਅੱਜ ਗੱਲ ਕਰਦੇ ਹਾਂ ਪੰਜਾਬ ਦੀ ਉਸ ਸ਼ੇਰਨੀ ਦੀ ਜਿਸ ਦੇ ਘਰ ਦੇ ਵਿੱਚ ਇੱਕ ਬਜ਼ੁਰਗ ਪਿਤਾ ਤੋਂ ਇਲਾਵਾ ਕੋਈ ਮਰਦ ਨਹੀਂ। ਭੈਣ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਭੈਣ ਜੀ, ਪੰਜ ਸਾਲ ਪਹਿਲਾਂ ਤੁਹਾਡੇ ਨਾਲ ਮੁਲਾਕਾਤ ਕੀਤੀ ਸੀ, ਜਦੋਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ ਸੀ।
ਹਾਂਜੀ ਭਾਜੀ, ਭਾਜੀ
ਜਿੱਥੇ ਤੱਕ ਮੈਨੂੰ ਯਾਦ ਹੈ ਤੁਹਾਨੂੰ ਪੰਦਰਾਂ ਸਾਲ ਹੋ ਗਏ।
ਪੰਦਰਾਂ ਸਾਲ ਹੋ ਗਏ।
ਕਿੱਦਾਂ ਇਹ ਕੰਮ ਸ਼ੁਰੂ ਕਿੱਦਾਂ ਹੋਇਆ?
ਬੰਦਾ ਨਾ ਹੁਣ ਕਰਨ ਘਰ ਦੇ ਵਿੱਚ ਦਿੱਕਤਾਂ ਆਉਂਦੀਆਂ ਸੀ। ਫਿਰ ਮੈਂ ਮੈਂ ਉਹਦੇ ਵੀ ਮੈਂ ਤੇ ਮੇਰਾ ਫਾਦਰ ਤੇ ਮੇਰੀ ਛੋਟੀ ਸਿਸਟਰ ਸੀ, ਤੇ ਫਾਦਰ ਸਾਹਿਬ ਕੋਲ ਨਹੀਂ ਇੰਨਾ ਕੰਮ ਹੁੰਦਾ, ਤੇ ਫਿਰ ਮੈਂ ਸੋਚਿਆ ਕਿ ਮਜ਼ਦੂਰ ਲੈ ਕੇ ਆਉਣਾ ਨਹੀਂ ਗੱਲ ਬਣਦੀ।
ਕੌਣ ਕੌਣ ਪਰਿਵਾਰ ਚ ਕੌਣ ਕੌਣ ਸੀ ਪੰਦਰਾਂ ਸਾਲ ਪਿੱਛੇ ਜਾਈਏ ਤੇ?
ਬਾਅਦ ਦੇ ਵਿੱਚ ਫਿਰ ਮੈਂ ਹਾਂ ਵੀ ਖੁਦ ਖੇਤੀ ਕਰਕੇ ਵਿਖਾਣੀ ਆ।
ਫਿਰ ਮੈਂ ਹੌਲੀ ਹੌਲੀ ਖੇਤੀ ਕਰਨੀ ਸ਼ੁਰੂ ਕਰਤੀ।
ਇਹ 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 ਬੜਾ ਮੁਸ਼ਕਲ ਸੀ ਸਮਾਜ ਦੇ ਵਿੱਚ।
ਹੈ ਮੁ-
ਸਾਡੇ ਸਮਾਜ 'ਚ ਔਰਤਾਂ ਨੂੰ ਮਰਦਾਂ ਦੇ ਮੁਕਾਬਲੇ ਕਮਜ਼ੋਰ ਮੰਨਿਆ ਜਾਂਦਾ ਹੈ।
ਮੁਸ਼ਕਲ ਹੀ ਮੰਨਿਆ ਜਾਂਦਾ ਸੀ, ਪਰ ਮੇਰੇ ਵਾਸਤੇ ਏਡੀ ਕੋਈ ਮੁਸ਼ਕਲ ਗੱਲ ਨਹੀਂ ਆਈ। ਮੈਂ ਆਪਣੀ ਲਾਈਨ ਦੇ ਵਿੱਚ ਖੁਦ ਵੇਲੋ ਤੁਹਾਡੇ ਸਾਹਮਣੇ ਹੀ ਆ।
ਮੁਸ਼ਕਲਾਂ ਤਾਂ ਆਈਆਂ ਹੋਣੀਆਂ।
ਆਈਆਂ ਬੜੀਆਂ ਮੁਸ਼ਕਲਾਂ ਆਈਆਂ, ਹਰ ਕੰਮ ਦੇ ਵਿੱਚ ਮੁਸ਼ਕਲ ਆਈ, ਪਰ ਮੈਂ ਨਹੀਂ ਡਰੀ, ਨਹੀਂ ਹਿੰਮਤ ਨਹੀਂ ਹਾਰੀ। ਮੈਂ ਮੈਂ ਹਰ ਮੁਸ਼ਕਲ ਨੂੰ ਮਤਲਬ ਆਪਣਾ ਅੱਗੇ ਤੇ ਲੰਘਦੀ ਗਈ। ਵਾਧੂ ਦਿੱਕਤਾਂ ਆਈਆਂ, ਪਰੇਸ਼ਾਨੀਆਂ, ਆਪਣਿਆਂ ਨੇ ਵੀ ਪਰੇਸ਼ਾਨੀਆਂ, ਪਿੰਡ ਵਾਲਿਆਂ ਨੇ ਵੀ ਦਿੱਤੀਆਂ, ਪਰ ਮੈਂ ਹਿੰਮਤ ਨਹੀਂ ਹਾਰੀ।
ਅੱਛਾ, ਸ਼ਰੀਕੇ ਜ਼ਿਆਦਾਤਰ ਇਹੋ ਜਿਹੇ ਮਾਹੌਲ ਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੇ ਆ।
ਕਰਦੇ ਆ। ਕਈਆਂ ਨੇ ਸੋਚਣਾ ਕਿ ਠੇਕੇ ਤੇ ਵਾਵਾਂਗੇ, ਹਿੱਸੇ ਤੇ ਵਾਵਾਂਗੇ, ਮੈਂ ਕਿਹਾ ਉਹ ਤਾਂ ਗੱਲ ਹੀ ਨਹੀਂ ਬਣਨੀ। ਫਿਰ ਜਦੋਂ ਮੈਂ ਟਰੈਕਟਰ ਦੀ ਜਾਚ ਸਿੱਖੀ, ਫਿਰ ਹੌਲੀ ਹੌਲੀ ਬੜਾ ਮਨ ਨੂੰ ਖੁਸ਼ ਖੁਸ਼ੀ ਮਿਲੀ। ਮੇਰੇ ਫਾਦਰ ਸਾਹਿਬ ਨੇ ਲਾ ਕੇ ਬੈਠੇ ਰਹਿਣਾ ਆਣ ਕੇ, ਮੈਂ ਟਰੈਕਟਰ ਚਲਾਉਣਾ, ਉਹਨਾਂ ਨੇ ਬੜਾ ਖੁਸ਼ ਹੋਣਾ। ਜੇ ਮੈਂ ਰਾਤ ਪੈਲੀਆਂ ਵਾਹੁਣੀਆਂ, ਉਹਨਾਂ ਨੇ ਤਾਂ ਵੀ ਰਾਤ ਮੇਰੇ ਪੈਲੀ ਦੇ ਸਿਰਹਾਣੇ ਬੈਠੇ ਰਹਿਣਾ।
ਅੱਛਾ, ਕਦੇ ਇਕੱਲੇ ਜਾਂ ਕਹਿੰਦੇ ਅਬਲਾ ਨਾਰੀ, ਕਦੇ ਉਹੋ ਜਿਹਾ ਮਹਿਸੂਸ ਕੀਤਾ ਆਪਣੇ ਆਪ ਨੂੰ ਕਿ ਮਾਈ ਭਾਗੋ ਦੀ ਵਾਰਸ ਜਾਨ ਹੀ ਇੰਨੀ ਹੈ ਕਿ ਕੋਈ ਪਰਵਾਹ ਨਹੀਂ ਕਿਸੇ ਦੀ?
ਨਾ, ਮੈਂ ਨਹੀਂ ਕੀਤਾ ਸਰ, ਜਾ ਨਹੀਂ ਮੈਂ ਨਹੀਂ ਸਰ, ਨਹੀਂ ਕੀਤਾ। ਮੈਂ ਕਿਹਦਾ ਸਹਾਰਾ ਨਹੀਂ ਲਿਆ। ਮੈਂ ਖੁਦ ਆਪਣੇ ਪੈਰਾਂ ਤੇ ਸਟੈਂਡ ਹੋ ਕੇ ਆਪਣਾ ਸਾਰਾ ਕਾਰੋਬਾਰ, ਆਪਣੀ ਖੇਤੀ ਤੋਂ ਲੈ ਕੇ ਡੰਗਰਾਂ ਦਾ ਕੰਮ, ਡੇਅਰੀ ਦਾ, ਜੋ ਵੀ ਘਰ ਦਾ ਕੰਮ, ਘਰੇਲੂ ਮੰਡੀਕਰਨ ਤੱਕ ਵੀ ਮੈਂ ਖੁਦ ਆਪ ਕੀਤਾ ਨਾਲ।
ਮਤਲਬ ਖੇਤੀ ਦਾ ਸਾਰਾ ਕੰਮ, ਤੇ ਫਸਲ ਦੀ ਬਿਜਾਈ ਤੋਂ ਲੈ ਕੇ ਵਾਢੀ ਤੱਕ ਤੇ ਉਸ ਤੋਂ ਬਾਅਦ ਮੰਡੀਕਰਨ, ਯਾਨੀ ਕਿ ਵੇਚਣ ਤੱਕ, ਘਰ ਦੀ ਸਾਰੀ ਜ਼ਿੰਮੇਵਾਰੀ।
ਸਾਰਾ ਖੇਤੀ ਦਾ ਕੰਮ, ਕਟਾਈ ਤੱਕ, ਹਾਂਜੀ, ਮੰਡੀ ਮੰਡੀਕਰਨ ਤੱਕ, ਵੇਚਣ ਤੱਕ ਸਾਰੀ ਜ਼ਿੰਮੇਵਾਰੀ ਤੇ ਆਉਣਾ ਜਾਣਾ ਇੱਥੇ ਸਾਰਾ ਕੁਝ ਉਹ ਮੈਂ ਸਾਰਾ ਖੁਦ ਆਪ ਕੀਤਾ। ਇਹਦੇ ਵਿੱਚ ਮੇਰੇ ਆੜ੍ਹਤੀਆਂ ਨੇ ਬੜਾ ਮੇਰਾ ਸਾਥ ਦਿੱਤਾ ਨਾਲ।
ਹੂੰ
ਖੁਦ ਜਿਵੇਂ ਪੈਸੇ ਦਾ ਲੈਣ ਦੇਣ ਕਰਨਾ ਤਾਂ ਵੀ, ਖਾਦ ਦਾ ਲੈਣ ਦੇਣ ਕਰਨਾ, ਉਹ ਵੀ ਸਾਰਾ ਕੁਝ ਮੈਂ ਆਪੇ ਸਾਰਾ ਕੀਤਾ।
ਪਰ ਸਾਡੇ ਸਮਾਜ ਦਾ ਤਾਣਾ ਬਾਣਾ ਇਹੋ ਜਿਹਾ ਹੈ ਕਿ ਜਦੋਂ ਕੋਈ ਔਰਤ ਇਸ ਤਰ੍ਹਾਂ ਦੀ ਹਿੰਮਤ ਕਰਦੀ ਹੈ ਤਾਂ ਕੋਈ ਖਾਸ ਸਾਥ ਨਹੀਂ ਮਿਲਦਾ ਸਮਾਜ ਚੋਂ।
ਨਹੀਂ ਮਿਲਿਆ। ਉਹ ਮਜ਼ਾਕ ਉਡਾਉਂਦੇ ਸੀ ਕਿ ਇਹਦੇ ਕੋਲ ਹੋਣਾ ਨਹੀਂ ਆ ਬੜੇ। ਮੈਨੂੰ ਜਿਵੇਂ ਕਿ ਇਹੀ ਪੈਲੀ ਦੇ ਵਿੱਚ ਮੈਂ ਕਿਸੇ ਵੇਲੇ ਇੱਥੇ ਮਟਰਾਂ ਵਾਸਤੇ ਪੈਲੀ ਵਾਹੁੰਦੀ ਹਾਂ ਤੇ ਮੇਰੇ ਘਰ ਮੈਨੂੰ ਪੰਜ ਸੱਤ ਗੱਡੀਆਂ ਅਰੈਸਟ ਪਾ ਕੇ ਲੈ ਕੇ ਗਈਆਂ ਸੀ ਤੇ ਨਜਾਇਜ਼ ਥਾਣੇ 'ਚ ਬਹਾਤਾ ਤੇ ਫਿਰ ਮੈਨੂੰ ਛੱਡਤਾ। ਤੇ ਮੈਂ ਤੇ ਮੇਰੀ ਭੈਣ ਹਾਂ, ਦੋਵਾਂ ਨੂੰ ਬਹਾ ਕੇ ਮਤਲਬ ਪਰੇਸ਼ਾਨੀਆਂ ਪੂਰੀਆਂ ਦਿੱਤੀਆਂ ਕਿ ਇਹਨੂੰ ਕੰਮ ਨਹੀਂ ਕਰਨ ਦੇਣਾ, ਪਰ ਮੈਂ ਹਿੰਮਤ ਨਹੀਂ ਹਾਰੀ, ਹੌਸਲਾ ਬਰਕਰਾਰ ਰਿਹਾ।
ਮਤਲਬ ਹੌਸਲਾ ਬਰਕਰਾਰ ਰਿਹਾ। ਪਰ ਇੰਨਾ ਹੌਸਲਾ ਕਿਵੇਂ ਆਇਆ ਭੈਣ ਜੀ?
ਵੇਲੋ ਪਰਮਾਤਮਾ ਦੀ ਦੇਣ ਆ। ਮੈਂ ਕਿਹਾ ਤੁਸੀਂ ਅੱਗੇ ਮੈਂ ਪਿੱਛੇ। ਮੈਂ ਵੇਲੋ ਤੁਹਾਡੇ ਸਾਹਮਣੇ ਹੀ ਆ। ਹੁਣ ਤੇ ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਹੁਣ ਤੇ ਮੇਰੇ ਨਾਲ ਜੋ ਪਰ ਪਹਾੜਾਂ ਨਾਲ ਟੱਕਰਾਂ ਲੈਣ ਵਾਲੀ ਗੱਲ ਹੋ ਗਈ, ਹੁਣ ਤਾਂ ਮੈਂ ਪਹਾੜ ਵੀ ਟੱਕਰ ਲੈ ਲਏ, ਹੁਣ ਤੇ ਕੋਈ ਦਿੱਕਤ ਨਹੀਂ।
ਅੱਛਾ, ਕਿੰਨੀ ਪੈਲੀ ਕਿੰਨੀ ਹੈ
ਪੈਲੀ ਦਸ ਏਕੜ ਆ।
ਜੇ ਸਾਰੀ ਵਾਹੀ ਆਪ ਕਰਦੇ?
ਸਾਰੀ ਵਾਹੀ ਆਪ ਕਰ ਆ ਸਾਰੇ ਨਾ ਨਹੀਂ ਲੱਗ ਵੀ, ਜਿਵੇਂ ਮੱਕੀ ਲਾ ਲਾ, ਮੱਕੀ ਵੀ ਲਾ ਕੇ ਵੇਖੀ ਮੈਂ।
ਕਣਕ ਝੋਨਾ ਕੇ ਕੋਈ ਰਵਾਇਤੀ ਫਸਲਾਂ ਛੱਡ ਕੇ ਕੋਈ ਅਲੱਗ ਵੀ ਕਰਦੇ ਹੋ? ਹੂੰ
ਫਿਰ ਜਿਵੇਂ ਕਿ ਮਟਰ, ਗੋਭੀ, ਸਰੋਂ, ਗੋਭੀ, ਮਤਲਬ ਹਰ ਵੰਡਵੀਂ ਖੇਤੀ ਕਰਨੀ ਆ।
ਕਣਕ ਝੋਨੇ ਦੇ ਉੱਪਰ ਵੀ ਜਿਹੜੀ ਵੀ ਗੱਲ ਆ ਗਈ, ਉਹ ਵੀ ਸਾਰੀ ਫਸਲਾਂ ਦੇ ਉੱਤੇ ਲਾ ਲਾ ਲੈਣਾ।
ਪਰਾਲੀ ਨਾੜ ਸਾੜਦੇ ਹੋ ਕਿ ਨਹੀਂ ਸਾੜਦੇ?
ਨਹੀਂ, ਪਰਾਲੀ ਦਾ ਨਾੜ ਨਹੀਂ ਸੜੀਦਾ, ਨਹੀਂ ਸਾੜਦੇ।
ਨਹੀਂ ਸਾੜਦੇ।
ਪਰਾਲੀ ਇੱਥੇ ਘੋੜੀ ਹੋਣੀ ਆ, ਅਸੀਂ ਡੰਗਰਾਂ ਲਈ ਕੱਢ ਲੈਂਦੇ ਆ, ਬੰਦੇ ਦਿਹਾੜੀ ਤੇ ਲਾ ਕੇ।
ਲੇਬਰ ਫਿਰ ਪ੍ਰਵਾਸੀ ਮਜ਼ਦੂਰ ਲੈਂਦੇ ਹੋ ਕਿ ਇੱਥੋਂ ਦੇ ਲੋਕਲ ਹੀ?
ਨਾ ਹੀ ਆਪਾਂ ਅਸੀਂ ਸਾਰੇ ਆਪ ਕਰਦੇ, ਪੰਜਾਬੀ ਇਹ ਨਾ ਅਸੀਂ ਆਪਣੇ ਸਾਰੀ ਫੈਮਿਲੀ ਨੇ ਲਾਉਣਾ ਝੋਨਾ ਵੀ, ਵੇਖ ਲਿਓ ਤੁਸੀਂ, ਸਾਰੀ ਫੈ ਸਾਰੇ ਪਰਿਵਾਰ ਨੇ ਦਸ ਦਾ ਦਸ ਏਕੜ ਨਾਲ।
ਪੰਜਾਬੀ ਸਾਰੀ ਸਾਰੇ ਪਰਿਵਾਰ ਨੇ, ਸਾਰਾ ਦਸ ਦਾ ਦਸ ਏਕੜ।
ਪਹਿਲਾਂ ਮੈਂ ਠੇਕੇ ਤੇ ਵੀ ਨਾਲ ਰੱਖੀ ਹੁੰਦੀ ਸੀ ਪੈਲੀ, ਹੁਣ ਮੈਂ
ਹਰ ਕੋਈ ਸੋਚਦਾ ਦੜਬੜ ਜ਼ਮਾਨਾ ਕੱਟ ਵੀ ਚਲੋ ਵੀ ਆਪਾਂ ਬਾਹਰ ਬੂਰ ਚੱਲੀਏ, ਮੌਜਾਂ ਮਾਰੀਏ, ਇੱਥੇ ਕੋਈ ਕੁਛ ਬਚਿਆ ਹੀ ਕੁਛ ਨਹੀਂ, ਫਾਇਦਾ ਹੀ ਕੋਈ ਨਹੀਂ ਇੱਥੇ।
ਹੂੰ ਹੋਰ
ਤੁਸੀਂ ਕੀ ਸੋਚਦੇ ਹੋ?
ਨਹੀਂ ਸਰ, ਨਹੀਂ ਸਰ, ਇੱਥੇ ਬੜੀ ਕੈਨੇਡਾ ਆ, ਜੇ ਆਪਾਂ ਕੰਮ ਕਰੀਏ ਤੇ ਇੱਥੇ ਬੜਾ ਕੁਝ ਆ। ਜਾਣ ਕੇ ਬਾਹਰ ਵੱਲ ਤੇ ਜਾਣ ਬੁੱਝ ਕੇ ਭੱਜਦੇ। ਫਿਰ ਵੇਖਿਆ ਫਿਰ ਉਧਰ ਇੱਧਰ ਕੋਈ ਆਪਣਾ ਮਿਲਦਾ ਨਹੀਂ, ਇੱਥੇ ਆਪਣੇ ਪਰਿਵਾਰ ਦੇ ਵਿੱਚ ਆ, ਖੁਸ਼ ਆ, ਕਿੰਨੀ ਕੁ ਮਤਲਬ ਸਾਡਾ ਆਪਣਾ ਮਨ ਆਉਂਦਾ ਆ। ਉੱਥੇ ਵੀ ਜੇ ਆਪਾਂ ਇਕੱਲੇ ਜਾਣਾ, ਉਹਦਾ ਉੱਥੇ ਅਮਰੀਕਾ ਬਾਹਰ ਜਾਣ ਨੂੰ।
ਮਤਲਬ ਜਿਹਨੂੰ ਜਿਹਨੂੰ ਆ ਗਿਆ ਤਰੀਕਾ ਹੁੰਦਾ ਇੱਥੇ ਅਮਰੀਕਾ। ਅੱਛਾ, ਅੱਜ ਹੁਣ ਜਦੋਂ ਤੁਸੀਂ ਪਹਿਲਾਂ ਜਿਹੜੇ ਟੀਚਰਾਂ ਕਰਦੇ ਸੀ, ਜਿਹੜੇ ਰੋੜੇ ਅੜਾਉਂਦੇ ਸੀ, ਕੋਸ਼ਿਸ਼ ਕਰਦੇ ਸੀ ਵੀ ਰਾਜਵਿੰਦਰ ਕੌਰ ਰਾਜੀ ਹਾਰ ਹਾਰ ਮੰਨ ਲੇ ਤੇ ਪੈਲੀ ਸਾਨੂੰ ਦੇ ਦੇਵੇ, ਠੇਕੇ ਦੇ ਦੇ, ਜਾਂ ਅਸੀਂ ਕਬਜ਼ਾ ਕੁਬਜ਼ਾ ਕਰ।
ਹਾਂ, ਤੋਂ ਕਾਫੀ ਮੁਸ਼ਕਲਾਂ ਆਈਆਂ ਉਦੋਂ ਦੇ। ਵੇ ਵੇਖਣਾ ਤੇ ਮੈਂ ਰੋਣਾ ਕਿ ਕੀ ਕਰੂੰਗੀ ਮੈਂ, ਕਿਵੇਂ ਆਪਣੀ ਮੇਰੀ ਪੈਲੀ ਵੀ ਇੰਨੀ ਆ ਤੇ ਮੈਂ ਠੇਕੇ ਦੇ ਦਊਂਗੀ, ਮੈਨੂੰ ਦੇਣਾ ਕਿਹਨੇ ਕੱਖ ਨਹੀਂ ਆ। ਇਹ ਕਿ ਮੇਰਾ ਗਲਤ ਫਾਇਦਾ ਚੁੱਕਣਾ ਲੋਕਾਂ ਨੇ ਪੈਲੀ ਠੇਕੇ ਤੇ ਲਾ ਕੇ, ਮੈਂ ਗਲਤ ਸੁਸਾਇਟੀ ਵੱਲ ਜਾਊਂਗੀ।
ਹੂੰ
ਪਰ ਮੈਂ ਸੋਚਿਆ ਕਿ ਹੁਣ ਮੈਂ ਖੇਤੀ ਆਪ ਕਰਨੀ ਆ। ਮੈਂ ਖੇਤੀ ਕਰਨ ਦੇ ਹੌਲੀ ਹੌਲੀ, ਮੇਰੇ ਦੋ ਭਰਾ ਸੀ, ਉਹਨਾਂ ਨੇ ਮੇਰਾ ਬੜਾ ਸਾਥ ਦਿੱਤਾ।
ਹੂੰ
ਉਹ ਕਹਿੰਦੇ ਰਾਜੀ ਵਾਧ ਅੱਗੇ।
ਤਾਏ ਚਾਚੇ ਪੁੱਤ ਸੀ?
ਨਹੀਂ, ਮੇਰੇ ਮਤਲਬ ਮੂੰਹ ਬੋਲੇ ਭਰਾ ਸੀ।
ਅੱਛਾ, ਮੂੰਹ ਬੋਲੇ ਭਰਾ,
ਉਹਨਾਂ ਨੇ ਕਿਹਾ ਨਹੀਂ ਰਾਜੀ ਅੱਗੇ ਵੱਧ, ਅਸੀਂ ਤੇਰੇ ਨਾਲ ਆ।
ਯਾਨੀ ਰਿਸ਼ਤੇਦਾਰਾਂ ਨੇ ਸਾਥ ਨਹੀਂ ਦਿੱਤਾ।
ਨਾ, ਰਿਸ਼ਤੇਦਾਰਾਂ ਨੇ ਸਾਥ ਨਹੀਂ ਦਿੱਤਾ, ਕਿਸੇ ਨੇ ਸਾਥ ਨਹੀਂ।
ਹੂੰ
ਰਿਸ਼ਤੇਦਾਰ ਪਹਿਲਾਂ ਆਉਂਦੇ, ਜਦੋਂ ਮਾੜੇ ਦਿਨ ਆਏ ਉਦੋਂ ਸਾਰੇ ਸਾਥ ਛੱਡ ਗਏ। ਉਦੋਂ ਫਿਰ ਮਜ਼ਾਕ ਉਡਾਉਂਦੇ ਨੇ। ਤੇ ਜਦੋਂ ਕੋਈ ਕਿਸੇ ਦੇ ਘਰੇ ਪ੍ਰੋਗਰਾਮ ਹੋਣਾ, ਵਿਆਹ ਸ਼ਾਦੀ ਹੋਣਾ, ਮੇਰੀ ਮੰਮੀ ਕੋਲ, ਮੇਰੇ ਡੈਡੀ ਕੋਲ, ਮੰਮੀ ਉਹਨਾਂ ਦੇ ਕੋਲ, ਮੰਮੀ ਮੇਰੇ ਦੋ ਹਜ਼ਾਰ ਅੱਠ ਦੇ ਵਿੱਚ ਜੂਨ ਮਹੀਨੇ ਦੀ ਬਾਰਾਂ ਤਰੀਕ ਨੂੰ ਮੰਮੀ ਨੇ, ਇਹੋ ਜਿਹੇ ਦਿਨ ਹੁੰਦੇ ਸੀ ਕਿ ਮੇਰੇ ਫਾਦਰ ਸਾਹਿਬ ਦਾ ਐਕਸੀਡੈਂਟ ਹੋਇਆ, ਮੈਂ ਦੀਵਾ ਲੈ ਕੇ ਮੇਰੀ ਮੰਮੀ ਨੇ ਮੇਰੇ ਲਾਗੇ ਖੜੀ ਹੋਣਾ ਤੇ ਮੈਂ ਰਾਤ ਨੱਕੇ ਬੰਨਣੇ।
ਅੱਛਾ, ਮੰਮੀ ਕੋਲ ਸਾਥ ਛੱਡ ਗਏ ਸੀ।
ਮੈਨੂੰ ਬਚਪਨ ਤੋਂ ਸ਼ੌਂਕ ਹੈਗਾ ਸੀ। ਮੇਰੀ ਮੰਮੀ ਨੇ ਬੜਾ ਸਾਥ ਦਿੱਤਾ ਮੇਰਾ ਅੱਗੇ ਵਧਣ ਦੇ ਵਿੱਚ। ਉਹਨੇ ਮੁੰਡਿਆਂ ਵਾਂਗੂ ਖਵਾਇਆ, ਖਵਾਇਆ ਜਵਾਈਆਂ ਵਾਂਗੂ ਤੇ ਕਸਾਇਆ ਕਸਾਈਆਂ ਵਾਂਗੂ। ਉਹਨੇ ਖਵਾਇਆ ਵੀ ਬਹੁਤ ਜ਼ਿਆਦਾ, ਜਵਾਨ ਵੀ ਕੀਤਾ ਸਾਨੂੰ, ਕੰਮ ਵੀ ਪੂਰਾ ਮੰਮੀ ਸਾਡੀ ਨੇ ਲਿਆ।
ਹੂੰ
ਬੜੀ ਦਲੇਰ ਸੀ ਮੰਮੀ ਸਾਡੀ, ਇੰਨੀ ਦਲੇਰੀ ਆਪਣੀ ਮਾਂ ਤੋਂ ਮਿਲੀ ਹੁੰਦਾ ਸੀ
ਯਾਨੀ ਦਲੇਰੀ ਮਾਂ ਤੋਂ ਮਿਲੀ, ਯਾਨੀ ਕਦੇ ਕਦੇ ਮਾਪਿਆਂ ਨੂੰ ਪੁੱਤ ਦੀ ਕਮੀ ਨਹੀਂ ਮਹਿਸੂਸ ਹੋਣ ਦਿੱਤੀ ਸੀ।
ਨਾ ਉਹਨਾਂ ਨੇ ਮੈਂ ਕਦੀ ਮਹਿਸੂਸ ਨਹੀਂ ਹੋਣ ਦਿੱਤੀ। ਮਾਤਾ ਨੇ ਕਰਨਾ ਤੇ ਜਦੋਂ ਮੈਂ ਕੋਈ ਜ਼ਿਆਦਾ ਬਣਾਉਣੀ ਘਰ ਦੀ ਕੋਈ ਚੀਜ਼, ਉਹਨੇ ਕਹਿਣਾ ਛੱਡ ਖਹਿੜਾ ਰੱਜੀ ਕੀ ਕਰਨੀ ਆ। ਮੈਂ ਕਹਿਣਾ ਨਹੀਂ ਮੰਮੀ, ਸਾਡਾ ਘਰ ਆਏ ਗਏ ਵਾਲਾ ਆ, ਚੰਗੇ ਨਹੀਂ ਲੱਗੀਦਾ ਵੀ।
ਅੱਛਾ, ਤੁਸੀਂ ਨਹੀਂ ਸੋਚਿਆ ਕਦੇ ਕੋਈ ਜੀਵਨ ਸਾਥੀ ਲੱਭਾਂ ਤੇ ਆਪਦਾ ਆਪਦੀ ਗ੍ਰਹਿਸਥੀ ਵਸਾਵਾਂ?
ਨਾ ਮੈਂ ਨਾ ਮੈਂ ਨਹੀਂ ਸੋਚਿਆ ਸਰ, ਨਹੀਂ।
ਨਹੀਂ, ਕਾਰਨ
ਕਾਰਨ ਵੈਸੇ ਕਿ ਮੈਨੂੰ ਮਤਲਬ ਮਾਂ ਪਿਓ ਦੇ ਮਜਬੂਰੀਆਂ ਇਹੋ ਜਿਹੀਆਂ, ਜ਼ਿੰਮੇਵਾਰੀਆਂ ਇਹੋ ਜਿਹੀਆਂ ਪੈ ਗਈਆਂ ਸੀ, ਮੌਕਾ ਹੀ ਨਹੀਂ ਮਿਲਿਆ।
ਮਜਬੂਰੀਆਂ ਹੀ ਇਹੋ ਜਿਹੀ, ਜ਼ਿੰਮੇਵਾਰੀਆਂ ਇਹੋ ਜਿਹੀਆਂ ਪੈ ਗਈਆਂ, ਮੌਕਾ ਹੀ ਨਹੀਂ ਮਿਲਿਆ।
ਮੈਂ ਨਹੀਂ, ਹੁਣ ਮੈਂ ਆਪਣੇ ਮਾਂ ਪਿਓ ਦਾ ਸਾਥ ਦੇਣਾ।
ਅੱਛਾ, ਹੁਣ ਝੋਨੇ ਦੀ ਅਸੀਂ ਗੱਲ ਕਰੀਏ ਤਾਂ ਇੰਝ ਲੱਗਦਾ ਵੀ ਜੇ ਪ੍ਰਵਾਸੀ ਮਜ਼ਦੂਰ ਨਾ ਆਉਣ ਤੇ ਪੰਜਾਬ ਝੋਨਾ ਲੱਗਣਾ ਬੰਦ ਹੋ ਜੂ।
ਉਹ ਗਲਤ ਗੱਲ,
ਬੜੀ ਵੱਡੀ ਲੇਬਰ ਦੀ ਘਾਟ ਮਹਿਸੂਸ ਕਰਦੇ ਆ ਲੋਕੀ।
ਉਹ ਗਲਤ ਗੱਲ ਆ। ਜੇ ਆਪਾਂ ਪਿੰਡਾਂ ਦੇ ਵਿੱਚ ਹੀ ਲੇਬਰ ਨਾਲ ਲੈ ਕੇ ਆਪ ਖੁਦ ਕੰਮ ਕਰ ਲਈਏ ਤੇ ਲੋੜ ਹੀ ਨਹੀਂ ਪੈਂਦੀ ਪ੍ਰਵਾਸੀ ਮਜ਼ਦੂਰਾਂ ਦੀ ਸਾਨੂੰ। ਤੇ
ਇੰਝ ਲੱਗ ਰਿਹਾ ਜਿਵੇਂ ਪੰਜਾਬ ਤੇ ਪ੍ਰਵਾਸੀ ਮਜ਼ਦੂਰਾਂ ਦਾ ਹੀ ਕਬਜ਼ਾ।
ਹਾਂਜੀ, ਉਹ ਤਾਂ ਕਬਜ਼ਾ ਜਾਣ ਬੁੱਝ ਕੇ ਕਰਾਉਣ ਡੇ ਜੀ ਅਸੀਂ। ਜੇ ਅਸੀਂ ਆਪ ਚਾਹੀਏ ਤਾਂ ਕਦੀ ਪ੍ਰਵਾਸੀ ਮਜ਼ਦੂਰਾਂ ਦਾ ਮ- ਕਬਜ਼ਾ ਨਹੀਂ ਹੁੰਦਾ। ਅਸੀਂ ਖੁਦ ਆਪ ਵੇਖੋ ਖੇਤੀ ਦੇ ਨਾਲ ਕਿੰਨਾ ਪਿਆਰ ਆ, ਕੱਦੂ ਕਰਨ ਡੇ ਆ, ਕੱਦੂ ਕਰਕੇ ਸਾਰਾ ਵੱਟ ਕਿਆਰਾ ਕਰਕੇ ਬਾਅਦ ਚ ਸਾਨੂੰ ਮਜ਼ਦੂਰ ਦੀ ਲੋੜ ਹੀ ਨਹੀਂ ਪੈਂਦੀ।
ਪਨੀਰੀ ਵੀ ਆਪ ਕਰਦੇ ਤਿਆਰ?
ਪਨੀਰੀ ਵੀ ਆਪ ਤਿਆਰ ਕਰਦੇ ਸਰ, ਵੇਲੋ ਪਨੀਰੀ ਵੀ ਇੱਧਰ ਹਰੀ ਭਰੀਆਂ ਵਗੀਆਂ, ਕੋਈ ਲਿੱਦਣ ਹੈਗਾ, ਕੋਈ ਗੰਦ ਹੈਗਾ ਪਨੀਰੀ ਦੇ ਵਿੱਚ, ਸਾਫ਼ ਹੋ ਗਈਆਂ।
ਪਰ ਇੰਨੀ ਤਪਦੀ ਗਰਮੀ 'ਚ ਅਹ, ਮੁਸ਼ਕਲ ਨਹੀਂ ਆਉਂਦੀ?
ਨਹੀਂ, ਮੁਸ਼ਕਲ ਨਹੀਂ ਆਉਂਦੀ। ਆਪਦੀ ਗਰਮੀ ਤੇ ਚਾਅ ਚੜ੍ਹਦਾ ਸਭ ਨੂੰ ਕੰਮ ਕਰਕੇ।
ਤੇ ਕੀ ਕਾਰਨ ਕੀ ਹੈ ਸਾਡਾ ਜਿਹੜਾ ਜਿਹੜਾ ਅ, ਨੌਜਵਾਨ ਹੈ, ਐ ਲੱਗਦਾ ਜਿਵੇਂ ਆਪ ਕੋਈ ਮਜ਼ਦੂਰੀ ਕਰਕੇ, ਮਿਹਨਤ ਕਰਕੇ, ਵਾਹੀ ਕਰਕੇ ਰਾਜੀ ਨਹੀਂ ਹੈ। ਜ਼ਿਆਦਾਤਰ ਲੋਕਾਂ ਨੇ ਠੇਕੇ ਤੇ ਦਿੱਤੀ ਹੁੰਦੀ ਹੈ ਤੇ ਜਾਂ
ਹਾਂਜੀ ਸਰ, ਜ਼ਿਆਦਾਤਰ ਸਰ ਹੁਣ ਲੋਕੀ ਦੁਨੀਆ ਇੰਨੀ ਸੋਹਲ ਹੋ ਗਈ, ਪੈਲੀ ਠੇਕੇ ਤੇ ਦੇ ਦਿੰਦੇ ਆ ਤੇ ਜ਼ਿਆਦਾ ਹੁਣ ਤੁਹਾਨੂੰ ਪਤਾ ਹੀ ਆ ਜੋ ਸਾਡੇ ਪੰਜਾਬ ਦੇ ਵਿੱਚ ਬਿਮਾਰੀ ਲੱਗੀ ਆ, ਇਹਦੇ ਵੱਲ ਜ਼ਿਆਦਾ ਰੁਝਾਨ ਹੋ ਗਿਆ ਲੋਕਾਂ ਦਾ, ਨਸ਼ੇ ਦਾ, ਕੰਮ ਕਰਕੇ ਨਹੀਂ ਖੁਸ਼ ਹੈਗੇ।
ਨਸ਼ੇ ਦਾ।
ਹੁਣ ਇੱਥੇ ਵੇਖਿਓ ਅਸੀਂ ਕਹੀ ਦੇ ਵਿੱਚ ਕਿੰਨਾ ਦਸ ਕਿੱਲੋ ਮਿੱਟੀ
ਇਹ ਇੰਝ ਲੱਗਦਾ ਕਿ ਅਹ, ਬਾਹਰ ਹੀ ਇੰਨਾ ਜਾ ਰਹੇ ਵੀ ਕੋਈ ਨੌਜਵਾਨ ਬਚਿਆ ਹੀ ਨਹੀਂ ਜਿਵੇਂ ਇੱਥੇ।
ਨਹੀਂ ਬਚਿਆ। ਪਹਿਲੀ ਪੀੜ੍ਹੀ ਆ, ਤੀਜੀ ਪੀੜ੍ਹੀ ਤੇ ਖਤਮ ਹੋ ਗਈ ਸਾਡੀ ਤੇ ਕੋਈ ਇਹੋ ਜਿਹਾ ਬਚਿਆ।
ਹੂੰ ਕੀ ਫਿਰ ਭਵਿੱਖ ਕੀ ਨਜ਼ਰ ਆਉਂਦਾ?
ਭਵਿੱਖ ਨਜ਼ਰ ਤਾਂ ਆਉਂਦਾ ਹੀ ਨਹੀਂ ਆ, ਇਹੋ ਹੀ ਆ ਕਿ ਗੜੀ ਪੰਜਾਬ ਦਾ ਭਵਿੱਖ ਸਾਡੇ ਤੇ ਹੀ ਆ। ਅਸੀਂ ਜੇ ਆਪ ਸਾਂਭਾਂਗੇ ਤਾਂ ਸਾਂਭਣ ਦੀ ਜ਼ਰੂਰਤ ਆ। ਜੇ ਆਪਾਂ ਫਿਰ ਪ੍ਰਵਾਸੀਆਂ ਨੂੰ ਦੇਣਾ ਆਪਣੀ ਡੋਰ ਵਾਰ ਡੋਗ ਤੇ ਫੇਰ ਤੇ ਗਲਤ ਗੱਲ ਸਾਡੇ ਵਾਸਤੇ ਵੀ।
ਬਾਪੂ ਖੁਸ਼ ਰਹਿੰਦਾ ਹੁਣ?
ਬਾਪੂ ਖੁਸ਼ ਰਹਿੰਦਾ ਨੀ, ਕਹਿੰਦੇ ਵਾਹ ਨੀ ਕੀ ਬੜਾ ਕੁਝ ਕੀਤਾ ਆ। ਵੋਟਾਂ ਦੇ ਵਿੱਚ ਹੀ ਪਿੱਛੇ ਵੋਟਾਂ ਗਈਆਂ, ਉਹਦੇ ਵਿੱਚ ਹੀ ਗੱਲ ਕੀਤੀ, ਮੈਂ ਕਿਹਾ ਐਤਕੀ ਵੋਟ ਪਾ ਦਿਓ ਸਾਡੀ ਸਰਕਾਰ ਨੂੰ ਹੀ, ਬੜੀਆਂ ਵੋਟਾਂ ਪਾਈਆਂ, ਬੜੇ ਤੁਸੀਂ ਮੇਰੇ ਤੇ ਪਰਚੇ ਦਿੱਤੇ। ਕਹਿੰਦੇ ਰਾਜੀ ਬੜਾ ਕੁਝ ਕੀਤਾ, ਪੁੱਤ ਹਿੰਮਤ ਨਹੀਂ ਹਾਰੀ, ਨਾ ਤੂੰ ਪਾਰਟੀ ਛੱਡੀ ਹਰ ਕੀ ਤਿੰਨੇ ਹੀ ਪਾਉਣੀ ਆ। ਉਹ ਗੱਲ ਇਹ ਵਿੱਚ ਕਿ ਜਦੋਂ ਮੈਂ ਹਿੰਮਤ ਨਹੀਂ ਹਾਰੀ, ਉਹਨਾਂ ਨੇ ਕਹਿ ਤਾ ਕਿ ਨਹੀਂ।
ਕਹਿੰਦੇ ਇਸ ਵਾਰੀ ਸਰਪੰਚ ਦੀ ਚੋਣ ਵੀ ਲੜਨੀ ਤੁਸੀਂ?
ਇਰਾਦਾ ਵਰਗੀ ਸਰਪੰਚ ਦੀ ਚੋਣ ਲੜਾਂਗੇ, ਕੋਸ਼ਿਸ਼ ਕਰਾਂਗੇ ਪੂਰੀ ਜੀ, ਲੜਾਂਗੇ, ਹੱਕ ਬਣਦਾ।
ਕੋਈ ਨੌਜਵਾਨ ਪੀੜ੍ਹੀ ਦੀ ਅ, ਤੁਸੀਂ ਵੀ ਚਿੰਤਾ ਜ਼ਾਹਰ ਕੀਤੀ ਹੈ ਕਿ ਨਸ਼ਿਆਂ 'ਚ ਗਰਕ ਹੋ ਰਹੀ ਹੈ, ਕੋਈ ਸਾਡੇ ਮਾਧਿਅਮ ਕੋਈ ਖਾਸ ਸੁਨੇਹਾ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਤਾਂ ਸਾਰਾ ਤੁਹਾਡੇ ਸਾਹਮਣੇ ਹੀ ਕਰਕੇ ਵੇਖੇ ਹੀ ਤੁਸੀਂ, ਮੇਰੇ ਤੋਂ ਪਹਿਲਾਂ ਦੋ ਚਾਰ ਮੁੰਡੇ ਆਏ ਸੀ, ਇੱਕ ਦਸ ਰੁਪਈਏ ਮੰਗਦਾ ਪਿਆ ਸੀ ਤੇ ਪੁੜੀ ਵਾਸਤੇ, ਇੱਕ ਹੋਰ ਕਹਿੰਦਾ ਭੂਆ ਜੀ ਮੈਂ ਮੇਰੇ ਵੱਲ ਵੀ ਧਿਆਨ ਰੱਖੋ। ਤੇ ਮੈਂ ਕਿਹਾ ਕਾਕੇ ਹੁਣ ਵੇਖ ਲਓ ਸਾਡੀ ਮਿਹਨਤ ਕਿੱਡੀ ਔਖੀ ਆ, ਤੁਸੀਂ ਤੇ ਵਿਹਲੇ ਬਹਿ ਕੇ ਖਾਣ ਡੇ ਤੇ ਜਾਂ ਫਿਰ ਕੰਮ ਕਰੋ ਤੁਹਾਨੂੰ ਪੈਸੇ।
ਦੁ- ਦੁੱਖ ਹੁੰਦਾ ਵੇਖ ਕੇ।
ਦੁੱਖ ਬੜਾ ਦੁੱਖ ਲੱਗਾ ਮੈਨੂੰ ਅੱਜ, ਦੋ ਬੱਚੇ ਆਏ, ਬੜੀ ਦੁੱਖ ਦੀ ਘੜੀ ਆ।
ਅੱਛਾ, ਮਿਹਨਤ ਵੀ ਬੜੇ ਭੱਜਦੇ ਆ ਨਾ ਸਾਡੇ ਨੌਜਵਾਨ,
ਮਿਹਨਤ ਤੋਂ ਭੱਜਦੇ, ਮਿਹਨਤ ਤੋਂ ਫਿਰ ਜਦੋਂ ਨਸ਼ੇ ਹੀ ਇੰਨੇ ਕੁ ਲਾ ਲਏ ਆ ਤੁਹਾਨੂੰ ਮਿਹਨਤ ਨਹੀਂ ਹੁੰਦੀ। ਹੁਣ ਅਸੀਂ ਇੱਥੇ ਦਸ ਕਿੱਲੋ ਮਿੱਟੀ ਕਹੀ ਤੇ ਚੁੱਕਣੀ ਆ, ਤੇ ਜਿੱਦਾਂ ਦੇ ਪੱਲੇ ਕੱਖ ਨਾ, ਦਸ ਕਿੱਲੋ ਮਿੱਟੀ ਕਹੀ ਤੇ ਕਿੱਥੋਂ ਚੁੱਕ ਲੂਗਾ?
ਜਾਣੀ ਹੈ ਨਹੀਂ ਨਸ਼ਿਆਂ 'ਚ ਗਰਕ ਹੋ ਗਏ।
ਜਾਣੀ ਆ ਨਹੀਂ ਨਸ਼ਿਆਂ ਦੇ ਵਿੱਚ ਜਾਨ ਖਤਮ ਵੇਂਦੇ ਹੁਣ। ਚਲੋ ਪਰਮਾਤਮਾ ਦੀ ਦੇਣ ਆ ਤੁਹਾਡੇ ਸਾਹਮਣੇ ਕਿ ਕੋਈ ਏਡੀ ਦਿੱਕਤ ਨਹੀਂ ਆਈ ਹੁਣ ਮੈਨੂੰ। ਪਰ ਵਾਹੀ ਦੇ ਵਿੱਚ
ਸੁਪਨਾ ਕੀ ਹੈ ਰਾਜਵਿੰਦਰ ਕੌਰ ਰਾਜੀ ਦਾ, ਆਇਰਨ ਲੇਡੀ ਦਾ ਸੁਪਨਾ ਕੀ ਹੈ?
ਸੁਪਨਾ ਮੇਰਾ ਇਹ ਕਿ ਮੈਂ ਤੁਹਾਡੇ ਸਾਹਮਣੇ ਸੁਪਨਾ ਹੈ ਕਿ ਪੂਰਾ ਸੱਚ ਕਰਕੇ ਦਿਖਾਉਣਾ ਦੁਨੀਆ ਦੇ ਵਿੱਚ, ਕਿਸ ਤਰ੍ਹਾਂ ਬੱਚੇ ਮਾਂ ਪਿਓ ਪਾਲਦੇ ਤੇ ਇਸ ਤਰ੍ਹਾਂ ਮਾਂ ਪਿਓ ਕਮਾਈ ਖਾਣ ਦਾ ਹੱਕਦਾਰ ਹੁੰਦਾ। ਸਾਰਿਆਂ ਨੂੰ ਇਸ ਤਰ੍ਹਾਂ ਹੀ ਹੈ ਕਿ ਮੇਰੇ ਵਰਗੀਆਂ ਲੇਡੀਜ਼ ਬਣੋ, ਕੰਮ ਕਰੋ, ਆਪਣੇ ਮਾਂ ਪਿਓ ਦਾ ਸਾਥ ਦਿਓ ਤੇ ਸੇਵਾ ਕਰੋ।
ਤੋ ਸਲਾਮ ਹੈ ਪੰਜਾਬ ਦੀ ਸ਼ੇਰਨੀ ਦੇ ਜਜ਼ਬੇ ਨੂੰ, ਕਿਸ ਤਰ੍ਹਾਂ ਦੇ ਨਾਲ ਬਜ਼ੁਰਗ ਪਿਓ ਦਾ ਸਹਾਰਾ ਬਣੀ ਹੈ, ਪੁੱਤਾਂ ਨਾਲੋਂ ਵੱਧ ਕਰਕੇ ਦਿਖਾ ਰਹੀ ਹੈ। ਔਰ ਸੁਪਨਾ ਵੀ ਇਹੀ ਹੈ ਕਿ ਇਸੇ ਤਰ੍ਹਾਂ ਆਪਣੀ ਇਹ ਜੰਗ ਜਾਰੀ ਰੱਖਾਂ ਤੇ ਹੋਰਨਾਂ ਦੇ ਲਈ, ਲੋਕਾਂ ਦੇ ਲਈ ਮਿਸਾਲ ਹੈ ਰਾਜਵਿੰਦਰ ਕੌਰ ਰਾਜੀ, ਜਿਹੜੀ ਨਾ ਕਦੇ ਆਪਣੇ ਪਿਓ ਨੂੰ ਲਾਚਾਰ ਮਹਿਸੂਸ ਕਰਨ ਦਿੱਤਾ, ਬਲਕਿ ਪੁੱਤਾਂ ਨਾਲੋਂ ਵੱਧ ਬਣ ਕੇ ਖੇਤੀ ਦਾ ਸਾਰਾ ਕੰਮ ਕਰਦੀ ਹੈ, ਝੋਨਾ ਲਾਉਂਦੀ ਹੈ ਔਰ ਫਸਲਾਂ ਦੀ ਬਿਜਾਈ ਵਾਢੀ ਦੇ ਨਾਲ ਨਾਲ ਮੰਡੀਕਰਨ ਵੀ ਆਪ ਕਰਦੀ ਹੈ, ਤੋ ਘਰ ਚਲਾ ਰਹੀ ਹੈ ਸਾਡੀ ਇਹ ਭੈਣ ਔਰ ਪ੍ਰੇਰਨਾ ਦਾ ਸਰੋਤ ਹੈ, ਮਿਸਾਲ ਹੈ ਉਹਨਾਂ ਲੋਕਾਂ ਦੇ ਲਈ ਜੋ ਮਿਹਨਤ ਤੋਂ ਭੱਜਦੇ ਨੇ, ਜੋ ਇਹ ਸੋਚਦੇ ਨੇ ਕਿ ਔਰਤਾਂ ਅਬਲਾ ਨਾਰੀ ਹੈ, ਲਾਚਾਰ ਹੈ, ਪਰ ਇਸਨੇ ਜੋ ਕਰਕੇ ਦਿਖਾਇਆ ਉਹ ਸਭ ਦੇ ਲਈ ਇੱਕ ਮਿਸਾਲ ਹੈ।
ਮਸਾਲਾ।
ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.